ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh dairy farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਦੋਸਤੋ, ਅੱਜ ਤੁਹਾਡੇ ਲਈ ਇੱਕ ਮੱਝ ਲੈ ਕੇ ਆਏ ਹਾਂ ਸੇਲ ਪਰਚੇਜ ਵਾਸਤੇ, ਤੇ ਆਪਾਂ ਹੋਰ ਵੀ ਗੱਲਾਂ ਕਰਦੇ ਹਾਂ ਇਸ ਪਰਿਵਾਰ ਦੇ ਵਿੱਚ ਅੱਜ ਬਾਕੀ ਪਸ਼ੂ ਰੱਖੇ ਹੋਏ ਆ, ਉਹਨਾਂ ਦੀ ਜਾਣਕਾਰੀ ਵੀ ਦੇਵਾਂਗੇ ਵੀ ਇੱਕ ਤੋਂ ਇੱਕ ਵੱਧ ਕੇ ਟੌਪ ਬਰੀਡ ਦੇ ਪਸ਼ੂ ਆ। ਤੇ ਇਹ ਮੱਝ ਸੂਣ ਵਾਲੀ ਆ, ਇਹਦੀ ਪ੍ਰੋਪਰ ਕੀ ਡਿਟੇਲ ਆ, ਉਹਦੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਮੋਟੇ-ਮੋਟੇ ਜਿਹੜੇ ਇਹਨਾਂ ਦੇ ਘਰ 'ਚ ਜਿਹੜੇ ਪਸ਼ੂ ਰੱਖੇ ਹੋਏ ਆ, ਉਹਨਾਂ ਦੀ ਡਿਟੇਲ ਦਿੰਦੇ ਆ ਵੀ ਕਿਹੜੀ ਕਿਹੜੀ ਨਸਲ ਦੇ ਪਸ਼ੂ ਆ। ਉਹ ਤੋਂ ਤੁਹਾਨੂੰ ਜੱਜਮੈਂਟ ਹੋ ਜੂਗੀ ਵੀ ਇਸ ਪਰਿਵਾਰ ਦੇ ਕੋਲ ਵੀ ਕਿੰਨੇ ਚੰਗੇ ਪਸ਼ੂ ਆ। ਤੇ ਉਹਨਾਂ ਚੰਗੇ ਪਸ਼ੂਆਂ ਦੇ ਵਿੱਚੋਂ ਇੱਕ ਇਹ ਮੱਝ ਵੇਚਣ ਲਈ ਸਾਹਮਣੇ ਆਪਣੇ ਕੋਲ ਆਈ ਆ, ਤੇ ਇਹਦੀ ਪ੍ਰੋਪਰ ਡਿਟੇਲ ਤੁਹਾਨੂੰ ਦੱਸਾਂਗੇ। ਤੇ ਵੀਡੀਓ ਜੁੜੇ ਰਹਿਣਾ। ਜਿਹੜੇ ਵੀਰ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦੇਣੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਸ ਜਿਹੜੀ ਤੁਸੀਂ ਮੱਝ ਵੇਚਣ ਬਾਰੇ ਲਾਈ ਆ, ਉਹਦੇ ਬਾਰੇ ਗੱਲ ਤਾਂ ਆਪਾਂ ਬਾਅਦ ਚ ਕਰਾਂਗੇ ਜੀ। ਤੇ ਤੁਸੀਂ ਸਾਨੂੰ ਦੱਸੋ ਵੀ ਜਿਹੜੇ ਤੁਸੀਂ ਪਸ਼ੂ ਰੱਖੇ ਹੋਏ ਆ, ਇਹ ਕਿੰਨੇ ਕੁ ਟਾਈਮ ਤੋਂ ਤੁਸੀਂ ਬਰੀਡ ਤੇ ਕੰਮ ਕਰ ਰਹੇ ਹੋ, ਕਿੰਨੇ ਕੁ ਸਾਲ ਹੋ ਚੱਲੇ ਆ?
ਸਾਨੂੰ ਜੀ ਬਹੁਤ ਸਾਲ ਹੋ ਚੱਲੇ ਕੰਮ ਕਰਦਿਆਂ ਨੂੰ,
ਕਿੰਨੇ ਸਾਲ ਹੋ ਚੱਲੇ ਜੀ?
ਚਾਰ ਪੰਜ ਸਾਲ ਹੋ ਚੱਲੇ ਆ।
ਚਾਰ ਪੰਜ ਸਾਲ ਹੋ ਚੱਲੇ ਜੀ। ਤੇ ਬਰੀਡ ਤੇ ਕੰਮ ਕਰਦਿਆਂ ਨੂੰ ਤੇ ਵਾਕਿਆ ਵੀ ਪਸ਼ੂ ਦੱਸ ਰਹੇ ਆ ਵੀ ਸਟਾਰਟਿੰਗ ਕੰਮ ਕੀਤੇ ਨੂੰ।
ਹਾਂਜੀ।
ਜਿਹੜੇ ਆਪਣੇ ਦੂਜੇ ਪਸ਼ੂ ਖੜੇ ਆ, ਫਿਰ ਸਾਨੂੰ ਪਹਿਲਾਂ ਇਹਨਾਂ ਬਾਰੇ ਜਾਣਕਾਰੀ ਦਿਓ ਵੀ ਇਹ ਕਿਹੜੇ ਸੀਮਨ ਦੀ ਆ। ਝੋਟੀ ਖੜੀ ਆ ਸਾਹਮਣੇ, ਸਕਰੀਨ 'ਤੇ ਆ ਰਹੀ ਆ।
ਇਹ ਚੌਦਾਂ ਇਹ ਚੌਦਾਂ ਸੱਤਰ ਦਸ ਦੀ ਹੈ ਜੀ।
ਚੌਦਾਂ ਸੱਤਰ ਦਸ ਦੀ। ਤੇ ਦੂਜੇ ਸੂਏ ਜੀ ਇਹ?
ਹਾਂਜੀ, ਇਹ ਦੂਜੇ ਸੂਏ ਆ।
ਦੂਜੇ ਸੂਏ ਜੀ। ਤੇ ਇਹ ਕਿੰਨਾ ਕੁ ਦੁੱਧ ਕੱਢਦੀ ਆ ਆਪਣੇ ਕੋਲੇ?
ਇਹ ਜੀ ਪੰਦਰਾਂ ਲੀਟਰ ਦੁੱਧ ਕੱਢਦੀ ਆ।
ਅੱਛਾ, ਪੰਦਰਾਂ ਕਿਲੋ ਦੁੱਧ ਕੱਢਦੀ ਹੈ ਜੀ।
ਹਾਂਜੀ।
ਤੇ ਜਿਹੜੀ ਇਹ ਮੱਝ ਆ, ਤੇ ਇਹਦੇ ਮਗਰਲੇ ਸੂਏ ਦਾ ਕੋਈ ਬੱਚਾ ਕੋਈ ਇਹਦੇ ਜੀ?
ਉਹ ਕੱਟੀ ਖੜੀ ਆ ਜੀ।
ਅੱਛਾ, ਕੱਟੀ ਸਾਹਮਣੇ ਖੜੀ ਜੀ।
ਹਾਂਜੀ।
ਲੈ ਵੀ ਗੋਲ ਸਿੰਗ ਵਾਲੀ ਜਿਹੜੀ ਸਾਹਮਣੇ ਕੱਟੀ ਸਕਰੀਨ 'ਚ ਦਿਖ ਰਹੀ ਆ, ਵੀ ਇਹ ਕਿਹੜੇ ਸੀਮਨ ਦੀ ਕੱਟੀ ਆਈ?
ਇਹ ਲਵਕਸ਼ ਦੀ ਜੀ।
ਅਲਬਖਸ਼, ਲక్ష్ਮੀ ਡੇਅਰੀ ਫਾਰਮ ਵਾਲਾ।
ਹਾਂਜੀ।
ਲੈ ਦੋਸਤੋ, ਇਹ ਅਲਬਖਸ਼ ਦੀ ਕੱਟੀ ਆ, ਇਸੇ ਮੱਝ ਦੀ ਇਸ ਪਿਛਲੇ ਸੂਏ ਦੀ ਆ। ਤੇ ਵੀਰ ਇੱਕ ਚੀਜ਼ ਹੋਰ ਨੋਟ ਕਰਨ ਲਈ ਗੱਲ ਆ, ਜਿਵੇਂ ਕੰਨਾਂ 'ਚ ਪਏ ਜਿਹੜੇ ਟੈਗ ਆ, ਇਹ ਦਰਸਾਉਂਦੇ ਆ ਵੀ ਜਿਵੇਂ ਵੈਕਸੀਨੇਸ਼ਨ ਹੋਈਆਂ, ਬਰਸੋਲਾ ਦੀ ਵੈਕਸੀਨੇਸ਼ਨ ਹੋਈ ਆ ਤੇ ਜਾਂ ਕੋਈ ਵੀ ਵੈਕਸੀਨੇਸ਼ਨ ਹੁੰਦੀ ਆ, ਇਹ ਪ੍ਰੋਪਰ ਰਿਕਾਰਡ ਵੀ ਪੂਰਾ ਰੱਖਦੇ ਆ ਵੈਕਸੀਨੇਸ਼ਨ ਦਾ, ਜਿਹਦੇ ਕਰਕੇ ਬਰਸੋਲਾ ਦਾ ਟੈਗ ਲੱਗਿਆ ਹੋਇਆ ਕੱਟੀਆਂ ਦੇ ਆ, ਜੇ ਸਾਹਮਣੇ ਦੇ ਸਕਦੇ ਹੋ। ਵੀ ਤੁਹਾਡੇ ਕੋਲ ਇੱਕ ਹੋਰ ਝੋਟੀ ਖੜੀ ਆ ਸਾਈਡ ਤੇ ਨਾਲ, ਵੀ ਇਹ ਇਹ ਕਿਹੜੇ ਸੀਮਨ ਦੀ ਝੋਟੀ ਆ ਇਹ?
ਇਹ ਜੀ ਸੱਤਰ ਪੰਜ ਸਤੱਤਰ ਦੀ ਹੈ।
ਅੱਛਾ, ਇਹ ਸੱਤਰ ਪੰਜ ਸਤੱਤਰ ਦੀ ਆ।
ਹਾਂਜੀ।
ਲੈ ਵੀ ਦੋਸਤੋ, ਤੇ ਬਹੁਤ ਸ਼ਾਨਦਾਰ ਝੋਟੀ ਇਹ ਵੀ ਆ, ਤੇ ਛੋਟੀ ਉਮਰ ਦੀ ਲੱਗਦੀ ਆ, ਤੇ ਮੰਨ ਲਓ ਹਾਈਟ ਆ, ਲੈਂਥ ਵੀ ਬਹੁਤ ਸ਼ਾਨਦਾਰ ਹੈ, ਪਿੱਛੋਂ ਕਾਫੀ ਚੰਗੀ ਚੌੜੀ ਆ, ਵੀ ਚੰਗੇ ਪਸ਼ੂ ਇਸ ਘਰ ਦੇ ਵਿੱਚ ਆ। ਤੇ ਤੁਹਾਡੇ ਕੋਲ ਗਾਵਾਂ ਵੀ ਆ, ਉਹਨਾਂ ਗਾਵਾਂ ਦੀ ਮਤਲਬ ਕੀ ਡਿਟੇਲ ਹੈ ਆਪਣੀ ਆ, ਜਾਂ ਚੰਗੇ ਪਸ਼ੂ ਰੱਖਦੇ ਤੁਸੀਂ, ਵੀ ਕਿਹੜੇ ਕਿਹੜੇ ਸੀਮਨ ਦੀਆਂ ਗਾਵਾਂ ਤੁਹਾਡੇ ਕੋਲ ਜੀ? ਲਓ ਜੀ, ਤੁਹਾਨੂੰ ਨਾ ਨੇੜੇ ਤੋਂ ਵਿਖਾਉਣੇ ਗਾਵਾਂ, ਇੱਕ ਤੋਂ ਇੱਕ ਟੌਪ ਵੀਰ ਕੋਲ ਪਸ਼ੂ ਆ, ਤੇ ਇਹੋ ਜਿਹੇ ਤਕਰੀਬਨ ਹਰੇਕ ਘਰਾਂ 'ਚ ਇਹੋ ਜਿਹੇ ਪਸ਼ੂ ਨਹੀਂ ਹੁੰਦੇ। ਵੀ ਜਿਹੜੀ ਤੁਸੀਂ ਵੈੜ ਵਿਖਾ ਰਹੇ ਹੋ, ਇਹ ਕਿਹੜੇ ਸੀਮਨ ਦੀ ਹੈ?
ਇਹ ਚਾਰ ਐਮ ਐਮ ਦੀ।
ਚਾਰਮ ਦੀ, ਯਾਨੀ ਕਿ ਯੂ ਐਸ ਏ ਦਾ ਏ ਬੀ ਐਸ ਦਾ ਸੀਮਨ ਸੀ ਚਾਰਮ, ਉਹਦੀ ਧੀ ਹੈ ਜੀ।
ਹਾਂਜੀ।
ਤੇ ਦੋਸਤੋ, ਇਹ ਪਹਿਲੇ ਸੂਏ ਵੈੜ ਸੂਈ ਆ, ਤੇ ਕਾਫੀ ਚੰਗੀ ਹਾਈਟ ਲੈਂਥ ਦੀ ਵੈੜ ਆ। ਤੇ ਇੱਕ ਇਧਰ ਇਧਰ ਨਾਲ ਆ ਵਾ ਇਹ ਕਿਹੜੇ ਸੀਮਨ ਦੀ ਵੈੜ ਹੈ?
ਇਹ ਸਰਕਾਰੀ ਈ ਟੀ ਡੀ ਸੀਮਨ ਦੀ ਹੈ ਜੀ।
ਸਰਕਾਰੀ ਈਟੀਡੀ ਸੀਮਨ ਦੀ। ਦੋਸਤੋ, ਵੀ ਸਰਕਾਰੀ ਸੀਮਨ ਦੇ ਪਸ਼ੂ ਵਾਕਈ ਕਾਫੀ ਚੰਗੇ ਸੀਮਨ ਦੇ ਪਸ਼ੂ ਨਿਕਲ ਕੇ ਆਉਂਦੇ ਆ। ਤੇ ਹੈਡ ਲੈਂਥ 'ਚ ਵੀ ਬਾਕੀ ਜਿਹੜੇ ਈਟੀਡੀ ਦਾ ਸੀਮਨ ਜਿੰਨਾ ਵੀ ਸਰਕਾਰੀ ਆਇਆ ਸੀ, ਹੈਡਰਸਨ ਦਾ ਆਇਆ ਸੀ, ਹੰਟਰ ਦਾ ਆਇਆ ਸੀ, ਇਸ ਪਿੰਡ 'ਚ ਕਾਫੀ ਸੀਮਨ ਲੱਗੇ ਆ, ਹੰਟਰ ਦੇ ਵੀ, ਐਡਰਸਨ ਦੇ ਵੀ। ਇਹ ਹੋ ਸਕਦਾ ਵੀ ਹੈਡਰਸਨ ਦੀ ਹੋਵੇ, ਪਰ ਪ੍ਰੋਪਰ ਨਹੀਂ ਕਹਿ ਸਕਦੇ ਵੀ ਇਹ ਵਾਕਿਆ ਉਸੇ ਦੀ ਆ, ਪਰ ਇਹ ਵੀ ਕਾਫੀ ਚੰਗੀ ਵੈੜ ਆ। ਤੁਹਾਡੇ ਕੋਲ ਹੋਰ ਵੈੜਾਂ ਵੀ ਦੋ ਖੜੀਆਂ ਸਾਹਮਣੇ ਸਾਈਡ ਤੇ, ਇਹ ਕਿਹੜੇ ਕਿਹੜੇ ਸੀਮਨਾਂ ਦੀਆਂ ਵੈੜਾਂ ਆ?
ਆਹ ਹੰਟਰ ਬੁੱਲ ਦੀ ਆ।
ਅੱਛਾ, ਹੰਟਰ ਆ ਗਿਆ ਲక్ష్ਮੀ ਡੇਅਰੀ ਫਾਰਮ।
ਹਾਂਜੀ।
ਲਓ ਦੋਸਤੋ, ਹੰਟਰ ਦੀ ਵੈੜ ਆ ਤੇ ਗੱਭਣ ਲੱਗ ਰਹੀ ਆ ਵੀ ਗੱਭਣ ਸੂਣ ਵਾਲੀ। ਤੇ ਜਿਹੜੀ ਇਹਦੀ ਨਾਲ ਆ ਖੜੀ ਆ?
ਉਹ ਚਾਲੀ ਇੱਕ ਸੌ ਸਤਾਈ ਦੀ ਹੈ ਜੀ।
ਅੱਛਾ ਜੀ, ਜਿਹੜੀ ਨਾਲ ਖੜੀ ਆ ਚਾਲੀ ਇੱਕ ਸਤਾਈ ਦੀ ਆ ਜੀ। ਦੋਸਤੋ, ਵੀ ਜੇ ਆਪਾਂ ਬਰੀਡ ਤੇ ਕੰਮ ਕਰ ਰਹੇ ਆ ਤੇ ਇੱਕ ਤੋਂ ਇੱਕ ਜਿੰਨੇ ਵੀ ਜਾਨਵਰ ਆ ਟੌਪ ਦੇ ਆ। ਜਿਹੜੀ ਸਾਹਮਣੇ ਖੜੀ ਆ ਇਹ ਹੰਟਰ ਦੀ ਵੈੜ ਆ ਤੇ ਇਹ ਗੱਭਣ ਵੈੜ ਆ ਜੀ। ਸੂਣ 'ਚ ਵੀ ਇਹਦੇ ਕਾਫੀ ਸਮਾਂ ਲੱਗਦਾ ਜੀ, ਪਿਆ ਲੱਗਦਾ ਜੀ। ਕਿੰਨਾ ਟਾਈਮ ਪਿਆ ਹੰਟਰ ਵਾਲੀ 'ਚ?
ਇਹਦੇ ਮਹੀਨਾ ਪਿਆ।
ਅੱਛਾ, ਮਹੀਨਾ ਪਿਆ ਜੀ।
ਹਾਂਜੀ।
ਲਓ ਵੀ ਦੋਸਤੋ, ਚੰਗੇ ਸੀਮਨ ਦਾ ਰਿਜ਼ਲਟ ਆਟੋਮੈਟਿਕ ਹੀ ਆ ਜਾਂਦਾ ਆ ਵੀ ਤਕਰੀਬਨ ਮਹੀਨਾ ਪਿਆ ਵੈੜ 'ਚ ਜੇ। ਵੀ ਇੱਕ ਵੀਡੀਓ ਬਣਾਉਣ ਦਾ ਸਾਰੇ ਪਸ਼ੂਆਂ ਦਾ ਇੱਕ ਮਕਸਦ ਸੀ, ਕਿਉਂਕਿ ਹੈ ਤੇ ਸੇਲ ਪਰਚੇਜ ਵਾਸਤੇ ਪਾ ਰਹੇ ਆ, ਪਰ ਇਹ ਵਿਖਾਉਂਦਾ ਵੀ ਇਸ ਪਰਿਵਾਰ ਦੇ ਕੋਲ ਇੱਕ ਤੋਂ ਇੱਕ ਟੌਪ ਪਸ਼ੂ ਆ। ਤੇ ਮੱਝ ਦੀ ਪ੍ਰੋਪਰ ਡਿਟੇਲ ਲੈ ਕੇ, ਜਾਣਕਾਰੀ ਲੈ ਕੇ ਤੁਹਾਨੂੰ ਦੱਸਦੇ ਆ ਜਿਹਦੇ ਕੋਲ ਮੱਝ ਜਿਹੜੀ ਇਹਨਾਂ ਨੇ ਵਿਕਾਊ ਕੀਤੀ ਆ, ਉਹਦੀ ਪ੍ਰੋਪਰ ਡਿਟੇਲ ਕੀ ਹੈ। ਵੀ ਜੀ, ਜਿਹੜੀ ਮੱਝ ਆਪਣੀ ਇਹ ਸੂਣ ਵਾਲੀ ਆ, ਇਹ ਸਭ ਤੋਂ ਪਹਿਲਾਂ ਵੀ ਇਹ ਕਿਹੜੇ ਸੀਮਨ ਦੀ ਆ?
ਇਹ ਵੀ ਵਨ ਤਿੰਨ ਸੌ ਸਤੱਤਰ ਦੀ ਹੈ ਜੀ।
ਬੀ ਐਮ ਤਿੰਨ ਸੌ ਸਤੱਤਰ ਜੀ, ਬੀ ਐਮ ਤਿੰਨ ਸੌ ਸਤੱਤਰ ਸਹਿ ਦਾ ਸੀਮਨ ਸੀ ਇਹ। ਤੇ ਵੀ ਇਹ ਕਿੰਨਵੇਂ ਸੂਏ ਇਹ ਸੂ ਰਹੀ ਹੈ ਇਸ ਬਾਰੇ?
ਇਹ ਜੀ ਤੀਜੇ ਸੂਏ ਸੂ ਰਹੀ ਹੈ ਇਸ ਵਾਰ।
ਅੱਛਾ, ਤੀਜੇ ਸੂਏ ਸੂਣਾ ਜੀ।
ਹਾਂਜੀ।
ਤੇ ਤਕਰੀਬਨ ਕਿੰਨੇ ਦਿਨ ਲੈ ਜਾਊਗੀ ਇਹ?
ਇਹ ਲਈ ਜੂ ਜੀ ਚਾਰ ਪੰਜ ਦਿਨ।
ਅੱਛਾ, ਚਾਰ ਪੰਜ ਦਿਨਾਂ ਦੀ ਲੈਂਸ ਬਣ ਵੀ ਲੱਗ ਵੀ ਰਹੀ ਆ।
ਹਾਂਜੀ।
ਤੇ ਲਓ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਵੀ ਪ੍ਰੋਪਰ ਦੀ ਬਣਤਰ ਤਾਂ ਤੁਸੀਂ ਫਿਰ ਸਿੱਧੀ ਤੁਸੀਂ ਵੇਖ ਹੀ ਲਈ ਆ ਵੀ ਕੁੰਡੇ ਸਿੰਗ ਤੇ ਸ਼ੋਅ ਕੁਆਲਿਟੀ ਦੀ ਮੱਝ ਆ। ਜਿਵੇਂ ਆਪਾਂ ਮੇਲਿਆਂ ਦੇ ਵਿੱਚ ਬਿਊਟੀ ਕੰਪੀਟੀਸ਼ਨ ਲਈ ਪਸ਼ੂ ਲੜਦੇ ਆ, ਤੇ ਬਿਊਟੀ ਕੰਪੀਟੀਸ਼ਨ ਲੜਨ ਵਾਲੀ ਮੱਝ ਆ ਇਹ ਵੀ। ਇਹਦੇ ਬਾਕੀ ਨੇੜੇ ਤੋਂ ਤੁਹਾਨੂੰ ਵਿਖਾਉਂਦੇ ਆ ਥਣ, ਪ੍ਰੋਪਰ ਥਣ ਬਹੁਤ ਸ਼ਾਨਦਾਰ, ਥਣਾਂ ਦੀ ਦੂਰੀ ਵਿੱਥੀ ਬਹੁਤ ਕਾਫੀ ਚੰਗੀ ਆ ਵੀ ਜਿਵੇਂ ਕਹਿ ਦਿੰਦੇ ਆ ਵੀ ਸਾਈਡ ਤੋਂ ਵੀ ਚੰਗੇ ਆ, ਖੁੱਲੇ ਆ ਤੇ ਮੁੱਠੀ ਵਾਲੇ ਥਣ ਆ, ਪੂਰੇ ਗੁੱਲੇ ਵਾਲੇ ਥਣ ਆ ਵੀ ਇਹਦਾ ਦੀ। ਤੇ ਬੈਕ ਤੋਂ ਤੁਹਾਨੂੰ ਵਿਖਾਉਂਦੇ ਸਾਈਡ ਤੋਂ ਮਾੜਾ ਜਿਹਾ ਇੱਕ। ਮੈਂ ਦੋਸਤੋ, ਤੁਸੀਂ ਦੇਖ ਸਕਦੇ ਹੋ ਥਣਾਂ ਦੀ ਵੀ ਕਾਫੀ ਖੁੱਲੀ ਆ ਤੇ ਗੁੱਲੇ ਵਾਲੇ ਥਣ ਜਿਵੇਂ ਕਹਿ ਦਿੰਦੇ ਆ ਵੀ ਮੁੱਠੀ ਵਾਲੇ ਥਣ ਚਾਹੀਦੇ ਆ। ਥਣਾਂ ਦੀ ਦੂਰੀ ਸਪੇਸ ਕਾਫੀ ਚੰਗੀ ਆ ਤੇ ਬੈਕ ਤੋਂ ਵੀ ਇਹ ਕਾਫੀ ਆਰਡਰ ਕੁਆਲਿਟੀ ਦੀ ਬਹੁਤ ਸ਼ਾਨਦਾਰ ਆ। ਤੇ ਬਾਕੀ ਇਹ ਤਕਰੀਬਨ ਜੈਡ ਬਲੈਕ ਹੀ ਆ, ਕੁਛ ਵਾਲ ਹੀ ਚਿੱਟੇ ਲੱਗ ਰਹੇ ਪੂਛ ਦੇ ਵਿੱਚ। ਤੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕੰਪੀਟੀਸ਼ਨ ਵਾਲੇ ਪਸ਼ੂ ਜਿਹੜੇ ਹੁੰਦੇ ਆ ਵੀ ਖੁੱਚਾਂ ਤੱਕ ਪੂਛ ਚਾਹੀਦੀ ਆ, ਬਿਲਕੁਲ ਉਵੇਂ ਆ। ਤੇ ਪਿੱਠ ਪੁੜੇ ਦੀ ਤੁਸੀਂ ਦੇਖ ਸਕਦੇ ਹੋ, ਬਹੁਤ ਖੁੱਲੀ ਚੌੜੀ ਮੱਝ ਆ, ਉੱਪਰ ਤੋਂ ਦੇਖ ਸਕਦੇ ਹੋ। ਤੇ ਬਾਕੀ ਇੰਜ ਲੱਗ ਵੀ ਰਿਹਾ ਆਪਣੇ ਆਪ ਵੀ ਚਾਰ ਪੰਜ ਦਿਨ ਹੀ ਲਾਊਗੀ।
ਵੀਰ ਜੀ, ਕਿਹੜੇ ਸੀਮਨ ਤੋਂ ਇਹ ਗੱਭਣ ਹੈ ਜੀ?
ਇਹ ਲక్ష్ਮੀ ਵਾਲੇ ਡਾਇਮੰਡ ਬੁੱਲ ਤੋਂ ਗੱਭਣ ਹੈ।
ਇਹ ਡਾਇਮੰਡ ਬੁੱਲ ਜਿਹੜਾ ਲక్ష్ਮੀ ਡੇ ਨਵਾਂ ਬੁੱਲ ਸੀ ਉਹਨਾਂ ਦਾ, ਉਤੋਂ ਗੱਭਣ ਹੈ ਜੀ, ਲక్ష్ਮੀ ਐਲ ਡੀ ਐਫ ਵਾਲਿਆਂ ਦੇ। ਤੇ ਲੈ ਦੋਸਤੋ, ਸੂਣ ਜਦੋਂ ਵੀ ਕੁਛ ਇਹਦੇ ਬਾਕੀ ਰਹਿ ਗਏ ਆ ਤੇ ਚੰਗੇ ਸੀਮਨ ਤੋਂ ਗੱਭਣ ਆ, ਸ਼ੋਅ ਕੁਆਲਿਟੀ ਦੀ ਮੱਝ ਆ। ਤੇ ਵੀ ਤੋਂ ਤੋਰ ਕੇ ਤੁਹਾਨੂੰ ਵਿਖਾਉਂਦੇ ਆ, ਬਾਕੀ ਤੋਰ ਤੋਂ ਤੁਸੀਂ ਅੰਦਾਜ਼ਾ ਲਾਉਣਾ ਆ, ਜੱਜਮੈਂਟ ਕਰਨੀ ਆ। ਤੇ ਵੀ ਤੋਂ ਬਾਕੀ ਆਪਾਂ ਰੇਟ ਬਾਰੇ ਵੀ ਗੱਲਬਾਤ ਕਰਦੇ ਆ, ਪੁੱਛਦੇ ਆ। ਵੀ ਤੁਸੀਂ ਤੋਰ ਕੇ ਵਿਖਾਓਗੇ?
ਹਾਂਜੀ।
ਲਓ ਦੋਸਤੋ, ਤੁਹਾਨੂੰ ਮੱਝ ਤੋਰ ਕੇ ਵਿਖਾਉਂਦੇ ਆ, ਬਾਕੀ ਤੁਸੀਂ ਅੰਦਾਜ਼ਾ ਤੇ ਬਾਕੀ ਪੂਰੀ ਜੱਜਮੈਂਟ ਆਪਣੀ ਸਮਝ ਦੇ ਨਾਲ ਮੱਝ ਖਰੀਦਣੀ। ਬਹੁਤ ਸ਼ਾਨਦਾਰ ਤੇ ਖੁੱਲੀ ਮੱਝ ਆ, ਵੀ ਚੰਗੇ ਇਸ ਮੱਝ ਤੋਂ ਦੁੱਧ ਦੀ ਚੰਗੀ ਦੁੱਧ ਦੀ ਉਮੀਦ ਆ ਤੇ ਕਿੰਨਾ ਦੁੱਧ ਦੇ ਸਕਦੀ ਆ, ਵੀ ਵੀ ਤੋਂ ਆਪਾਂ ਪੂਰੀ ਜਾਣਕਾਰੀ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਵੀ ਇਹੋ ਜਿਹੇ ਖੁੱਲੇ ਪਸ਼ੂ ਘੱਟ ਹੀ ਮਾਰਕੀਟ ਦੇ ਸਾਹਮਣੇ ਨਿਕਲ ਕੇ ਆਉਂਦੇ ਆ। ਬਹੁਤ ਸ਼ਾਨਦਾਰ ਮੱਝ ਆ, ਖੁੱਲਾ ਹਵਾਨਾ, ਬਹੁਤ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਤੁਸੀਂ ਦੇਖ ਸਕਦੇ ਹੋ। ਬਸ ਬੰਨ ਦਿਓ ਜੀ ਬਸ ਜੀ। ਵੀਰ ਜੀ, ਜਿਹੜਾ ਤੁਸੀਂ ਦੱਸ ਰਹੇ ਬੀ ਐਮ ਤਿੰਨ ਸੌ ਸਤੱਤਰ ਦਾ ਸੀਮਨ ਸੀ ਲਵਾਇਆ ਸੀ, ਇਹ ਤੁਸੀਂ ਸੀਮਨ ਆਪ ਲਵਾਇਆ ਸੀ ਜੀ?
ਹਾਂਜੀ। ਹਾਂਜੀ, ਆਪ ਲਵਾਇਆ ਸੀ।
ਬਸ ਠੀਕ ਹੈ ਜੀ। ਤੇ ਤੁਸੀਂ ਇੱਕ ਤਾਂ ਮੱਝ ਦਾ ਤੁਸੀਂ ਮੁੱਲ ਕੀ ਰੱਖ ਰਹੇ ਸੀ, ਇਹ ਦੱਸੋ ਮੁੱਲ ਜੀ।
ਮੁੱਲ ਇਹਦਾ ਜੀ ਇੱਕ ਲੱਖ ਸੱਤਰ ਹਜ਼ਾਰ ਰੱਖ ਰਹੇ।
ਅੱਛਾ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਜੀ।
ਹਾਂਜੀ।
ਤੇ ਕੋਈ ਆਏ ਤਾਂ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਹੋ ਜੂਗਾ ਜੀ, ਹਾਂਜੀ।
ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਸੌ ਤਿੰਨ ਜ਼ੀਰੋ ਤੇਤੀ ਉਨਾਨਵੇਂ।
ਬਾਹਠ ਅੱਠ ਸੌ ਤਿੰਨ ਜ਼ੀਰੋ ਤੇਤੀ ਉਨਾਨਵੇਂ।
ਜ਼ੀਰੋ ਤੇਤੀ ਉਨਾਨਵੇਂ।
ਲਓ ਵੀ ਦੋਸਤੋ, ਸਕਰੀਨ ਤੇ ਨੰਬਰ ਵੀ ਚੱਲ ਰਿਹਾ ਆ, ਵੀ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਤੇ ਇਹਨਾਂ ਤੋਂ ਮੱਝ ਖਰੀਦ ਸਕਦੇ ਹੋ। ਧੰਨਵਾਦ ਜੀ।